ਅਠਾਰਵੀਂ ਲੋਕ ਸਭਾ ਦੀ ਤਿਆਰੀ ਹਿੱਤ ਮਾਨਯੋਗ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਪਟਿਆਲਾ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ ਦੀ ਯੋਗ ਅਗਵਾਈ ਦੇ ਵਿੱਚ ਫੀਲਖਾਨਾ ਸਕੂਲ ਵਿਖੇ ਯੂਨੀਕ ਪੋਲਿੰਗ ਬੂਥ ਬਣਾਇਆ ਗਿਆ ਹੈ। ਇਸ ਦੇ ਵਿੱਚ ਇਹ ਬੂਥ ਜਿਹੜਾ ਹੈ ਪੰਜਾਬੀ ਵਿਰਸੇ ਅਤੇ ਸੱਭਿਆਚਾਰ ਨੂੰ ਸਮਰਪਿਤ ਹੈ। ਇਸ ਬੂਥ ਦੀ ਸਮੁੱਚੀ ਤਿਆਰੀ ਜਿਹੜੀ ਹੈ ਸਾਡੇ ਸਵੀਪ ਨੋਡਲ ਆਫੀਸਰ ਸ਼੍ਰੀ ਮਨੋਜ ਕੁਮਾਰ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਕੀਤੀ ਹੈ। ਇਸ ਦੇ ਵਿੱਚ ਜੋ ਸਾਡਾ ਪੰਜਾਬੀ ਕਲਚਰ ਹੈ, ਜੋ ਸਾਡਾ ਪੰਜਾਬੀ ਸੱਭਿਆਚਾਰ ਹੈ, ਉਸ ਨੂੰ ਦਰਸਾਉਣ ਦਾ ਯਤਨ ਜਿਹੜਾ ਹੈ ਸਾਡੇ ਵੱਲੋਂ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ। ਸਾਡੇ ਸਕੂਲ ਦੇ principal, state award principal doctor Rajneesh Gupta ji ਅਤੇ ਸਵੀਪ ਨੋਡਲ ਅਫਸਰ ਲੈਕਚਰਰ ਸ਼੍ਰੀ ਮਨੋਜ ਥਾਪਰ ਜੀ ਨੇ ਪੰਜਾਬ ਨਾਲ ਸੰਬੰਧਿਤ ਪੁਰਾਣੇ ਸਾਜ਼, ਪੁਰਾਣੇ ਬਰਤਨ, ਪੰਜਾਬੀ ਫੁਲਕਾਰੀ, ਪੰਜਾਬੀ ਜੁੱਤੀ ਅਤੇ ਪਟਿਆਲੇ ਦੇ ਇਤਿਹਾਸਿਕ ਇਮਾਰਤਾਂ ਦੇ ਮਾਡਲ ਰਾਹੀਂ ਪੰਜਾਬੀਅਤ ਦੀ ਪੇ ਪੰਜਾਬੀਅਤ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲੀ ਵਾਰ ਵੋਟ ਕਰਨ ਵਾਲੇ ਨੌਜਵਾਨਾਂ ਨੂੰ ਸ਼ ਸ਼ਗਨਾਂ ਦੀ ਫੁਲਕਾਰੀ ਦੇ ਪੋਲਿੰਗ ਬੂਥ ਤੱਕ ਲਿਜਾਇਆ ਜਾਵੇਗਾ। ਆਓ ਅਸੀਂ ਸਾਰੇ ਆਪਣੇ ਕੀਮਤੀ ਵੋਟ ਦੇ ਅਧਿਕਾਰ ਦੀ ਵਰਤੋਂ ਕਰੀਏ ਅਤੇ ਲੋਕਤੰਤਰ ਨੂੰ ਮਜ਼ਬੂਤ ਬਣਾਈਏ।
Sat Shri Akal. I'm Ramandeep Kaur, student of Feelkhana School. I want to convey thanks to our District Election Officer, cum Deputy Commissioner Patiala, who has provided us unique polling booth which is based on Punjab heritage and culture. I would request all Patialvis to come and cast your vote. Thanks. Jai Hind.